ਮੈਂ ਤਾਂ ਇਹੀ ਕਹਿਣਾ ਚਾਹਾਂਗਾ ਕਿ ਬੀਜੇਪੀ ਸਰਕਾਰ ਨੇ ਬਹੁਤ ਵਧੀਆ ਕੰਮ ਕੀਤਾ ਆ। ਉਹਨਾਂ ਨੇ ਸਾਰੇ ਸਾਡੇ ਪੰਜਾਬੀਆਂ ਨੂੰ ਇੱਕ ਜਗ੍ਹਾ, ਇੱਕ ਪਲੇਟਫਾਰਮ ਤੇ ਖੜਾ ਕਰਤਾ ਆ।
ਅਸੀਂ ਤਾਂ ਦਿੱਲੀ ਦੀ ਹਿੱਕ ਤੇ ਝੰਡਾ ਲਾਤਾ ਸੀਗਾ, ਇਹ ਤਾਂ ਫੇਰ ਪੰਜਾਬ ਯੂਨੀਵਰਸਿਟੀ ਦੇ ਛੋਟੇ ਇਲੈਕਸ਼ਨ ਹੈ। ਅਸੀਂ ਤਾਂ ਦਿੱਲੀ ਜਿੱਤ ਲਈ ਸੀਗੀ ਤੇ ਇਹ ਤਾਂ ਫੇਰ ਛੋਟਾ ਜਿਹਾ ਮੋਰਚਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਾਡਾ ਪੰਜਾਬ ਲੇਹ ਲਦਾਖ ਤੱਕ ਸੀਗਾ, ਅੱਜ ਸੁੰਗੜ ਕੇ ਐਡਾ ਜਿਹਾ ਰਹਿ ਗਿਆ, ਕਿਉਂਕਿ ਇਹਦਾ ਕਾਰਨ ਇਹ ਹੈ ਕਿ ਸੂਹਾ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ। ਇਹ ਚੰਡੀਗੜ੍ਹ ਸਾਡੇ ਬਜ਼ੁਰਗਾਂ ਦੀਆਂ ਜ਼ਮੀਨਾਂ ਤੇ ਬਣਿਆ ਹੋਇਆ ਹੈ। ਇਹ
ਸੋ ਪੰਜਾਬ ਯੂਨੀਵਰਸਿਟੀ ਦੇ ਵਿੱਚ ਖੜੇ ਹੋਏ ਆ, ਜਿੱਥੇ ਪੰਜਾਬ ਤੋਂ ਵੱਖ-ਵੱਖ ਥਾਵਾਂ ਤੋਂ ਲੋਕ ਪਹੁੰਚੇ ਹੋਏ ਨੇ ਸੈਨੇਟ ਚੋਣਾਂ ਨੂੰ ਲੈ ਕੇ। ਪੰਜਾਬ ਦੇ ਵਿੱਚ ਜਿੱਦਾਂ ਇੱਕ ਵੱਡੀ ਜਿੱਦਾਂ ਤਾਦਾਦ ਦੇ ਵਿੱਚ ਯੂਨੀਵਰਸਿਟੀ ਦੇ ਵਿੱਚ ਲੋਕ ਪਹੁੰਚੇ ਹੋਏ ਨੇ। ਸੋ ਆਪਣੇ ਨਾਲ ਦੋਸਤ ਖੜੇ ਨੇ। ਭਾਜੀ, ਕੀ ਕਹਿਣਾ ਚਾਹੋਗੇ ਕਿ ਜਿਹੜਾ ਯੂਨੀਵਰਸਿਟੀ ਦੇ ਵਿੱਚ ਅੱਜ ਇਕੱਠ ਹੋਇਆ ਸੈਨੇਟ ਚੋਣਾਂ ਨੂੰ ਲੈ ਕੇ, ਅੱਜ ਪੂਰਾ ਪੰਜਾਬ ਖੜਿਆ?
ਬਾਈ ਜੀ, ਮੈਂ ਇਹ ਮੈਸੇਜ ਦੇਣਾ ਚਾਹੁੰਦਾ ਸੈਂਟਰ ਦੀ ਸਰਕਾਰਾਂ ਨੂੰ, ਜਿਨ੍ਹਾਂ ਨੇ ਆਜ਼ਾਦੀ ਤੋਂ ਬਾਅਦ ਤੁਰੰਤ ਸਾਡੇ ਨਾਲ ਧੱਕਾ ਕਰਦੇ ਆਏ ਆ। ਮੈਂ ਚਾਹੇ ਉਹ ਪੰਜਾਬ ਦੇ ਬੋਲਦੇ ਇਲਾਕੇ ਹੋਣ, ਚਾਹੇ ਉਹ ਪਾਣੀ ਦੇ ਮਸਲੇ ਹੋਣ, ਚਾਹੇ ਉਹ ਚੰਡੀਗੜ੍ਹ ਦੇ ਮਸਲੇ ਹੋਣ, ਮੈਂ ਇਹਨਾਂ ਨੂੰ ਦੱਸ ਦੇਣਾ ਚਾਹੁੰਦਾ, ਇਹ ਜਿਹੜੇ ਪੰਜਾਬ ਦੇ ਜਿਹੜੇ ਸੂਝਵਾਨ ਸੂਝਵਾਨ ਜਿਹੜੇ ਬਜ਼ੁਰਗ ਹੈ ਤੇ ਨੌਜਵਾਨਾਂ ਦਾ ਜਿਹੜਾ ਉਤਸ਼ਾਹ ਤੁਸੀਂ ਦੇਖ ਲਿਆ, ਦੇਖ ਲਿਆ ਇਹਨਾਂ ਦੀ ਬਹਾਦਰੀ, ਦੇਖ ਲਿਆ ਇਹਨਾਂ ਦਾ ਤੁਸੀਂ, ਇਹਨਾਂ ਨੇ ਅੱਜ ਤੱਕ ਕਦੇ ਪਿੱਠ ਨਾ ਦਿਖਾਈ ਹੈ, ਨਾ ਆਪਣੀ ਪਿੱਠ ਤੇ ਹੱਥ ਰਖਵਾਇਆ। ਮੈਂ ਇਹਨਾਂ ਨੂੰ ਸਲਾਹ ਦੇਣਾ ਚਾਹੁੰਦਾ, ਸਾਡੇ ਨਾਲ ਮਿਲ ਕੇ ਚਲੋ, ਦੇਸ਼ ਦੀ ਤਰੱਕੀ ਹੈ। ਜੇ ਉਲਟ ਚਲੋਗੇ ਫਿਰ ਇਹੀ ਗੱਲ ਤੇ ਸਰਕਾਰਾਂ ਪਲਟ ਨਹੀਂ ਜਾਣਦੀਆਂ।
ਅੱਛਾ, ਕਿਸ ਤਰ੍ਹਾਂ ਦੇਖਦੇ ਹੋ ਕਿ ਸਾਰੇ ਗੇਟ ਬੰਦ ਕਰ ਦਿੱਤੇ ਗਏ ਸੀ ਔਰ ਚੰਡੀਗੜ੍ਹ ਦੇ ਬਾਰਡਰਾਂ ਤੇ ਵੀ ਯਾਨੀ ਰੋਕ ਲਾ ਦਿੱਤੀ ਹੈ ਕਿ ਹੁਣ ਰੋਕਿਆ ਜਾ ਰਿਹਾ, ਪਰ ਫਿਰ ਵੀ ਇੰਨਾ ਭਾਰੀ ਇਕੱਠ ਹੋਇਆ?
ਮੈਂ ਉਹੀ ਇਹਨਾਂ ਨੂੰ ਦੱਸਣਾ ਚਾਹੁੰਦਾ, ਚਾਹੇ ਇਹਨਾਂ ਨੇ ਚੰਡੀਗੜ੍ਹ ਦੇ ਬਾਰਡਰ ਰੋਕੇ ਹੋਣ, ਚਾਹੇ ਇਹਨਾਂ ਨੇ ਦਰਵਾਜ਼ੇ ਰੋਕੇ ਹੋਣ, ਪਰ ਇਹ ਪੰਜਾਬ ਹੈ। ਇਹ ਅੱਜ ਉੱਥੋਂ ਦੇ ਬਜ਼ੁਰਗ ਇਕੱਠੇ ਹੋ ਗਏ ਨਾ, ਜਦੋਂ ਨੌਜਵਾਨ ਇਕੱਠੇ ਹੋ ਗਏ, ਫਿਰ ਇਹਨਾਂ ਨੂੰ ਕੋਈ ਰੋਕ ਨਹੀਂ ਸਕਦਾ। ਇਹਨਾਂ ਨੇ ਪਹਿਲਾਂ ਚੰਡੀਗੜ੍ਹ ਦੇ ਬਾਰਡਰ ਤੋੜੇ, ਫਿਰ ਯੂਨੀਵਰਸਿਟੀ ਦੇ ਦਰਵਾਜ਼ੇ ਤੋੜੇ ਤੇ ਫਿਰ ਉਹਦਾ ਧਰਨਾ ਜਿਹੜਾ ਕਾਮਯਾਬ ਕਰਤਾ। ਮੈਂ ਇਹਨਾਂ ਨੂੰ ਇਹੀ ਸਲਾਹ ਬਾਰ-ਬਾਰ ਦੇਣਾ ਚਾਹੁੰਦਾ ਵੀ ਬਚ ਕੇ ਰਹੋ ਪੰਜਾਬ ਤੋਂ, ਇਹ ਪੰਜਾਬ ਇਹਨਾਂ ਤੋਂ ਬਚ ਕੇ ਰਹੋ।
ਅਸੀਂ ਤਾਂ ਦਿੱਲੀ ਦੀ ਹਿੱਕ ਤੇ ਝੰਡਾ ਲਾਤਾ ਸੀਗਾ, ਇਹ ਤਾਂ ਫੇਰ ਪੰਜਾਬ ਯੂਨੀਵਰਸਿਟੀ ਦੇ ਛੋਟੇ ਇਲੈਕਸ਼ਨ ਹੈ, ਜਿਹੜਾ ਵੀ ਰੌਲਾ ਹੈ। ਅਸੀਂ ਤਾਂ ਦਿੱਲੀ ਜਿੱਤ ਲਈ ਸੀਗੀ ਤੇ ਇਹ ਤਾਂ ਫੇਰ ਛੋਟਾ ਜਿਹਾ ਮੋਰਚਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਯਾਨੀ ਨੌਜਵਾਨਾਂ ਦੇ ਵਿੱਚ ਪੂਰਾ ਜੋਸ਼ ਹੈ, ਕਹਿੰਦੇ ਕਿ ਅਸੀਂ ਦਿੱਲੀ ਜਿੱਤ ਲਈ ਸੀ ਪਰ ਪਿੱਛੇ ਨਹੀਂ ਹਟਾਂਗੇ। ਸੋ ਕੀ ਕਹਿਣਾ ਚਾਹੋਗੇ, ਆਉਣੇ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦਾ ਲੱਗਦਾ ਹੈ ਕਿ ਸੈਨੇਟ ਚੋਣਾਂ ਦੇ ਵਿੱਚ ਕੁਝ ਹੋ ਸਕਦਾ?
ਪੰਜਾਬ ਨੇ ਆਪਣਾ ਜਵਾਬ ਦੇਤਾ। ਇਹਨਾਂ ਨੇ ਸਾਨੂੰ ਦੱਸਤਾ ਵੀ ਚੰਡੀਗੜ੍ਹ ਵੀ ਸਾਡਾ ਹੈ, ਪਾਣੀ ਵੀ ਸਾਡੇ ਹੈ, ਅਸੀਂ ਪਾਣੀਆਂ ਦੇ ਰਾਖੇ ਵੀ ਹੈ, ਅਸੀਂ ਚੰਡੀਗੜ੍ਹ ਦੇ ਰਾਖੇ ਵੀ ਹੈ, ਅਸੀਂ ਆਪਣੀ ਮਾਂ ਬੋਲੀ ਪੰਜਾਬੀ ਦੇ ਵੀ ਰਾਖੇ ਹੈਗੇ ਹਾਂ।
ਇਹਨਾਂ ਤੇ ਕੋਈ ਵੀ ਹੱਥ ਪਾਊਗਾ, ਪੰਜਾਬ ਨੂੰ ਨਾ ਮਨਜ਼ੂਰ ਹੈ ਤੇ ਨਾ ਮੰਨੇ ਹੈ, ਨਾ ਮੰਨਣਗੇ। ਅਸੀਂ ਨਾ ਹੋਰਾਂ ਵਰਗੇ ਪੰਜਾਬ ਦੇਸ਼ ਦੇ ਬਾਕੀ ਸਟੇਟਾਂ ਕਿਤੇ ਨਾ ਕਿਤੇ ਦਬ ਜਾਂਦੀਆਂ, ਕਿਤੇ ਕਿਤੇ ਗਰੀਬੀ ਕਰਕੇ ਦਬ ਜਾਂਦੀਆਂ, ਕਿਸੇ ਨੂੰ ਕਿਵੇਂ ਡਰਾ ਕੇ ਡਰਾ ਲੈਣੇ। ਨਾ ਸਾਡੀ ਕੌਮ ਡਰਨ ਵਾਲੀ ਹੈ, ਨਾ ਦਬਣ ਵਾਲੀ ਹੈ ਤੇ ਨਾ ਵਿਕਣ ਵਾਲੀ ਹੈ।
ਅੱਛਾ, ਤੁਸੀਂ ਕਿਹਾ ਕਿ ਦਿੱਲੀ ਜਿੱਤ ਕੇ ਆਏ ਸੀ, ਇਹ ਸਾਡੇ ਲਈ ਕੀ ਹੈ? ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕਿ ਅੱਜ ਪੂਰੇ ਪੰਜਾਬ ਦੇ ਵਿੱਚ ਨੌਜਵਾਨ ਵੀ ਆਏ ਹੋਏ, ਕਿਸਾਨ ਵੀ ਪਹੁੰਚੇ ਹੋਏ ਨੇ, ਹਾਲਾਂਕਿ ਬੜੇ ਗੇਟ ਵੀ ਤੋੜੇ ਗਏ, ਲਾਠੀ ਚਾਰਜ ਵੀ ਹੋਇਆ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਆ ਤੇ ਨਾ ਤਾਂ ਸਾਨੂੰ ਹੁਣ ਤੱਕ ਦਿੱਲੀ ਨਾ ਰੋਕ ਸਕਿਆ ਏ ਤੇ ਨਾ ਇਹ ਹੁਣ ਸਾਨੂੰ ਚੰਡੀਗੜ੍ਹ ਦਾ ਪ੍ਰਸ਼ਾਸਨ ਰੋਕ ਸਕਦਾ ਏ। ਅਸੀਂ ਤਾਂ ਪੰਜਾਬੀਆਂ ਨੇ ਜਿਹੜੀ ਵੀ ਚੀਜ਼ ਨੂੰ ਹੱਥ ਪਾਇਆ ਤਾਂ ਸਾਡੀ ਫਤਿਹ ਹੀ ਹੋਈ ਹੈ ਤੇ ਫਤਿਹ ਹੀ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਅਸੀਂ ਹੋਰਾਂ ਦੇ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ ਕਿ ਕਿਸ ਤਰੀਕੇ ਦੇ ਨਾਲ ਅੱਜ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੋਂ ਲੋਕ ਪਹੁੰਚੇ ਹੋਏ ਨੇ। ਸੋ ਮਲੂਕਾ ਜੀ ਵੀ ਸਾਡੇ ਨਾਲ ਖੜੇ ਨੇ। ਮਲੂਕਾ ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਪੰਜਾਬ ਤੋਂ ਯਾਨੀ ਵੱਖ-ਵੱਖ ਥਾਵਾਂ ਤੋਂ ਯਾਨੀ ਪੂਰੇ ਲੋਕ ਪਹੁੰਚੇ ਹੋਏ ਨੇ, ਗੇਟ ਵੀ ਤੋੜੇ ਗਏ ਨੇ, ਹਾਲਾਂਕਿ ਰੋਕਣ ਦੀ ਕੋਸ਼ਿਸ਼ ਵੀ ਕੀਤੀ ਗਈ?
ਇਹ ਤਾਂ ਇਹ ਗੱਲ ਆ ਵੀ ਕੇਂਦਰ ਸਰਕਾਰ ਜਾਣਬੁੱਝ ਕੇ ਪੰਗਾ ਲੈ ਰਹੀ ਹੈ। ਨਾਲੇ ਉਹਨਾਂ ਨੂੰ ਇਹ ਪਤਾ ਵੀ ਬੇਸ਼ੱਕ ਪੰਜਾਬੀ ਇੱਕ ਦੂਜੇ ਦੇ ਵਿਰੋਧੀ ਹੋਣ, ਵੋਟਾਂ ਵੇਲੇ ਇਹਨਾਂ ਦਾ ਜੋ ਮਰਜ਼ੀ ਮਾਹੌਲ ਹੋਵੇ, ਪਰ ਜਦੋਂ ਆਫਤ ਆਉਂਦੀ ਆ ਪੰਜਾਬ ਤੇ, ਉਦੋਂ ਪੰਜਾਬ ਦੇ ਲੋਕ ਇਕਜੁੱਟ ਹੋ ਜਾਂਦੇ ਆ। ਹਮੇਸ਼ਾ ਵਾਸਤੇ ਹੁੰਦੇ ਆਏ ਨੇ ਤੇ ਅੱਗੇ ਵੀ ਹੁੰਦੇ ਰਹਿਣਗੇ। ਹੁਣ ਤਾਂ ਸਾਡੇ ਜਵਾਕਾਂ ਦੇ ਫਿਊਚਰ ਤੇ ਖਤਰਾ, ਜਿਹੜੇ ਸਾਡੇ ਬੱਚੇ ਇੱਥੇ ਪੜ੍ਹਦੇ ਨੇ, ਕਿਉਂਕਿ ਪਹਿਲਾਂ ਹੀ ਬਹੁਤ ਗੱਲ ਹੋ ਰਹੀ ਆ, ਸਾਡਾ ਪੰਜਾਬ ਲੇਹ ਲਦਾਖ ਤੱਕ ਸੀਗਾ, ਅੱਜ ਸੁੰਗੜ ਕੇ ਐਡਾ ਜਿਹਾ ਰਹਿ ਗਿਆ। ਕਿਉਂਕਿ ਇਹਦਾ ਕਾਰਨ ਇਹ ਹੈ ਕਿ ਭਾਜਪਾ ਚਾਹੁੰਦੀ ਹੈ ਕਿ ਜਿਹੜੀ RSS ਹੈ, ਭਾਗਵਤ ਹੈ, ਇਹ ਇਹਦੇ ਵਿੱਚ ਅਸੀਂ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਅਸੀਂ ਆਪਣੇ ਸਾਰਾ ਕੁਝ ਲਿਆ ਕੇ ਰੱਖੀਏ, ਇੱਥੇ ਇਹਨਾਂ ਨੂੰ ਸਾਂਭਣ ਵਾਲਾ, ਇੱਥੇ ਫੈਸਲੇ ਲੈਣ ਵਾਲਾ ਸਾਰੇ ਮੁਖੀ RSS ਦੇ ਹੋਣ, ਤਾਂ ਕਿ ਜਿਹੜਾ ਕੱਲ ਨੂੰ ਇਹ ਬੋਲਣ ਜੋਗੇ ਨਾ ਰਹਿਣ। ਅੱਜ ਤੇ ਹਜੇ ਸਿਰਫ ਇੱਥੇ ਇਹ ਗੱਲ ਕਹਿ ਸਕਦੇ ਆ ਵੀ ਅੱਜ ਅਸੀਂ ਇੱਥੇ ਇੱਕ ਸਮਰਥਨ ਦੇਣ ਆਏ ਆ, ਮੀਡੀਆ ਸਮਰਥਨ ਦੇਣ ਆਇਆ, ਪੰਜਾਬ ਦੇ ਲੋਕ ਸਮਰਥਨ ਦੇਣ ਆਏ ਨੇ। ਜੇ ਪੰਜਾਬ ਦੇ ਇੱਥੋਂ ਦੇ ਸਟੂਡੈਂਟਾਂ ਦੀਆਂ ਮੰਗਾਂ ਨਾ ਮੰਨੀਆਂ ਗਈਆਂ, ਯੂਨੀਵਰਸਿਟੀ ਦੀ ਜੋ ਵੀ ਮੰਗ ਹੈ ਇੱਥੋਂ ਦੇ ਪੜ੍ਹਨ ਵਾਲੇ ਵਿਦਿਆਰਥੀਆਂ ਦੀ ਨਾ ਮੰਨੀ ਗਈ, ਤਾਂ ਇਹ ਸੰਘਰਸ਼ ਇਸ ਤੋਂ ਤਿੱਖਾ ਤੇ ਤੇਜ਼ ਹੋਵੇ।
ਤੁਹਾਨੂੰ ਕੀ ਲੱਗਦਾ ਹੈ ਕਿ ਮੰਗਾਂ ਜਲਦੀ ਮੰਨ ਲਿੱਤੀਆਂ ਜਾਣਗੀਆਂ ਜਾਂ ਆਸਾਨ ਹੋਵੇਗਾ ਮੰਗਾਂ ਨੂੰ ਮਨਾਉਣਾ?
ਮੰਗੀਆਂ ਤਾਂ ਸੀ, ਵਾਪਸ ਤਾਂ ਉਹਨਾਂ ਨੇ ਕੀਤਾ ਵੀ ਅਸੀਂ ਫੈਸਲਾ ਵਾਪਸ ਲੈ ਲੈਂਦੇ ਆ, ਪਰ ਕੋਈ ਪੱਕੇ ਤੌਰ ਤੇ ਵਾਪਸ ਨਹੀਂ ਲਿਆ ਗਿਆ। ਇਹਨਾਂ ਨੂੰ ਇਹ ਚੀਜ਼ਾਂ ਚੁੱਭਦੀਆਂ ਨੇ ਕਿ ਪੰਜਾਬ ਦੇ ਜਿਹੜੇ ਲੋਕ ਨੇ, ਜੇ ਇਹ ਹੌਲੀ ਹੌਲੀ, ਕਿਉਂਕਿ ਸਾਨੂੰ ਉਲਝਾਇਆ ਕਿੱਥੇ, ਸਾਡੀ ਗਲਤੀ ਕਿੱਥੇ ਰਹੀ ਹੈ? ਮੁਫਤ ਆਟੇ ਦੇ ਵਿੱਚ, ਮੁਫਤ ਬਿਜਲੀ ਦੇ ਵਿੱਚ, ਹੋਰ ਸਹੂਲਤਾਂ ਦੇ ਵਿੱਚ, ਤੇ ਅੱਜ ਸਾਡੀ ਐਜੂਕੇਸ਼ਨ ਦੇ ਉੱਪਰ ਡਾਕਾ ਮਾਰਨ ਜਾ ਰਹੀ ਹੈ ਬੀਜੇਪੀ, ਵੀ ਇਹ ਲੋਕ ਸਿਰਫ ਤੇ ਸਿਰਫ ਅਡਾਨੀ ਅੰਬਾਨੀ ਦੇ ਜਿਹੜਾ ਉਹਨਾਂ ਦੇ ਥੱਲੇ ਲੱਗ ਕੇ ਚੱਲਣ, ਇਹੀ ਚੀਜ਼ ਇਹ ਚਾਹੁੰਦੀ ਆ। ਪਰ ਇਹ ਪੰਜਾਬ ਦੇ ਲੋਕ ਨੇ ਅਣਖੀ ਨੇ। ਇਹ ਪਹਿਲੀ ਵਾਰ ਗੱਲ ਨਹੀਂ, ਇਹ ਤੋਂ ਪਹਿਲਾਂ ਬਥੇਰੇ ਰਾਜੇ ਮਹਾਰਾਜੇ ਆ ਕੇ ਤੁਰ ਗਏ। ਇਹ ਪੰਜਾਬ ਕਦੇ ਖਤਮ ਨਹੀਂ ਹੋਊਗਾ। ਜਿਵੇਂ ਹੁਣ ਇੱਥੋਂ ਦੇ ਪੰਜਾਬੀ ਦੇ ਜਿਹੜੇ ਲੋਕ ਆਪਾਂ ਨੂੰ ਕਹਿੰਦੇ ਨੇ ਕਿ ਸੂਹਾ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ, ਇਹ ਚੰਡੀਗੜ੍ਹ ਸਾਡੇ ਬਜ਼ੁਰਗਾਂ ਦੀਆਂ ਜ਼ਮੀਨਾਂ ਤੇ ਬਣਿਆ ਹੋਇਆ। ਇਹ ਯੂਨੀਵਰਸਿਟੀ 1882 ਦੇ ਵਿੱਚ ਲਾਹੌਰ ਦੇ ਵਿੱਚ ਬਣੀ ਸੀ, ਇੱਥੇ ਅੰਗਰੇਜ਼ਾਂ ਤੋਂ ਅਸੀਂ ਲੈ ਕੇ ਆਏ ਆ। ਇਹ ਸਾਡਾ ਨਿੱਜੀ ਹੱਕ ਹੈ, ਸਾਡੀ ਪ੍ਰਾਪਰਟੀ ਹੈ ਤੇ ਸਾਡੀ ਹੀ ਰਹੇ।
ਸੋ ਬਹੁਤ ਵਧੀਆ ਗੱਲਾਂ ਬਾਤਾਂ ਕੀਤੀਆਂ। ਸੋ ਹੋਰਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਜਿਸ ਤਰੀਕੇ ਦੇ ਨਾਲ ਇੱਧਰਲੇ ਪਾਸੇ ਚੱਲਦੇ ਆ। ਸੋ ਭਾਜੀ ਨਾਲ ਗੱਲਬਾਤ। ਭਾਜੀ, ਕੀ ਕਹਿਣਾ ਚਾਹੋਗੇ ਕਿ ਵੱਡਾ ਇਕੱਠ ਦਿਖ ਰਿਹਾ ਕਿ ਜਿਸ ਤਰੀਕੇ ਦੇ ਨਾਲ ਆਪਣੀਆਂ ਮੰਗਾਂ ਨੂੰ ਲੈ ਕੇ ਯਾਨੀ ਸਟੂਡੈਂਟ ਖੜੇ ਨੇ?
ਮੈਂ ਤਾਂ ਇਹੀ ਕਹਿਣਾ ਚਾਹਾਂਗਾ ਕਿ ਬੀਜੇਪੀ ਸਰਕਾਰ ਨੇ ਬਹੁਤ ਵਧੀਆ ਕੰਮ ਕੀਤਾ ਆ। ਉਹਨਾਂ ਨੇ ਸਾਰੇ ਸਾਡੇ ਪੰਜਾਬੀਆਂ ਨੂੰ ਇੱਕ ਜਗ੍ਹਾ, ਇੱਕ ਪਲੇਟਫਾਰਮ ਤੇ ਖੜਾ ਕਰਤਾ ਆ, ਕਿਉਂਕਿ ਜਿਹੜੇ ਸਾਡੇ ਸਾਰੇ ਅਲੱਗ-ਅਲੱਗ ਪਲੇਟਫਾਰਮ ਸੀਗੇ, ਉਹ ਇੱਕ ਹੋ ਗਏ ਅੱਜ। ਮੈਂ ਇਹੀ ਕਹਿਣਾ ਚਾਹਾਂਗਾ, ਮੇਰੀ ਜਿਹੜੀ ਸੋਚ ਹੈ, ਮੈਂ ਉਹਦੇ ਅਕੋਰਡਿੰਗ ਸੋਚਦਾ ਹਾਂ, ਬੀਜੇਪੀ ਦਾ ਜਿਹੜਾ ਅਸਲੀ ਭਗਵਾਂ ਕਰਨ ਦਾ ਜਿਹੜਾ ਚਿਹਰਾ ਹੈ, ਉਹ ਨੰਗਾ ਹੋ ਗਿਆ ਅੱਜ। ਤੇ ਜਿੰਨੀ ਵੀ ਦੂਜਾ ਜਿਹੜਾ ਭਗਵੰਤ ਮਾਨ ਹੈ ਆਪਣਾ, ਜਦੋਂ ਸਾਡੇ ਪੰਜਾਬ ਦਾ ਜਿਹੜਾ ਬਾਰਡਰ ਹੈ, ਉੱਥੇ ਪੂਰੇ ਬੈਰੀਕੇਡਿੰਗ ਕੀਤੀ ਹੋਈ ਹੈ, ਉੱਥੋਂ ਅੰਦਰ ਨਹੀਂ ਆਣ ਦੇ ਰਿਹਾ ਪੰਜਾਬੀਆਂ ਨੂੰ, ਤਾਂ ਇਹ ਇਕੱਠ ਹੋਰ ਚੌਗਣਾ ਹੋਣਾ ਸੀ। ਪਰ ਮੈਂ ਪੰਜਾਬੀਆਂ ਨੂੰ ਵਧਾਈ ਦੇਣਾ ਚਾਹੁੰਦਾ, ਇੱਕ ਸੱਦੇ ਤੇ ਅੱਜ ਇਕੱਠੇ ਹੋਏ ਆ। ਸਾਨੂੰ ਇਦਾਂ ਹੀ ਇਕੱਠੇ ਹੋਣ ਦੀ ਲੋੜ ਹੈ ਤਾਂ ਜੋ ਅਸੀਂ ਆਪਣੀ ਯੂਨੀਵਰਸਿਟੀ ਨੂੰ, ਆਪਣੇ ਪੰਜਾਬ ਨੂੰ, ਆਪਣੀ ਕੌਮ ਨੂੰ ਬਚਾ ਸਕੀਏ। ਜ਼ਰੂਰ ਇਹ ਬਹੁਤ ਵਧੀਆ ਕਦਮ ਸੀਗਾ ਸਾਡੀ ਇੱਕ ਹੋਕੇ ਤੇ ਅਸੀਂ ਇਕੱਠੇ ਹੋਏ ਆ ਇੱਥੇ।
ਗੱਲ ਸਹੀ ਹੈ ਕਿ ਜਿਸ ਤਰੀਕੇ ਦੇ ਨਾਲ ਦਿੱਲੀ ਦੇ ਵਿੱਚ ਭਾਰੀ ਇਕੱਠ ਦੇਖਿਆ ਗਿਆ ਸੀ, ਬਾਰਡਰਾਂ ਤੇ ਭਾਰੀ ਇਕੱਠ ਦੇਖਿਆ ਗਿਆ ਸੀ, ਅੱਜ ਚੰਡੀਗੜ੍ਹ ਦੇ ਵਿੱਚ ਵੀ ਭਾਰੀ ਇਕੱਠ ਦੇਖਿਆ। ਤੁਹਾਨੂੰ ਕੀ ਲੱਗਦਾ, ਜਿੱਦਾਂ ਤੁਸੀਂ ਕਿਹਾ ਕਿ ਬਾਰਡਰਾਂ ਤੇ ਰੋਕਿਆ ਗਿਆ, ਅਗਰ ਬਾਰਡਰਾਂ ਤੇ ਨਾ ਰੋਕਿਆ ਜਾਂਦਾ, ਕਿਆ ਦਿੱਲੀ ਵਾਂਗੂ ਹੀ ਇਕੱਠ ਵੱਡਾ ਹੋਣਾ ਸੀ?
ਬਿਲਕੁਲ ਜੀ ਬਿਲਕੁਲ, ਦਿੱਲੀ ਨਾਲੋਂ ਵੀ ਵੱਧ ਇਕੱਠ ਹੋਣਾ ਸੀ, ਕਿਉਂਕਿ ਪੰਜਾਬ ਦਿੱਲੀ ਜਾਣਾ ਹਰ ਇੱਕ ਬੰਦੇ ਵਾਸਤੇ ਔਖਾ ਸੀ। ਚੰਡੀਗੜ੍ਹ ਨੇੜੇ ਆ, ਨੇੜੇ ਹੋਣ ਕਰਕੇ ਸਾਰਾ ਪੰਜਾਬ ਉੱਠ ਕੇ ਆਉਣ ਨੂੰ ਤਿਆਰ ਹੈ। ਪਰ ਅੱਜ ਇਹਨਾਂ ਨੇ ਜਿਹੜੇ ਬੈਰੀਕੇਡਿੰਗ ਕਰੀ ਹੈ, ਜਿਹੜੀ ਭਗਵੰਤ ਮਾਨ ਸਰਕਾਰ ਦਾ ਵੀ ਫੇਲੀਅਰ ਹੈ, ਭਗਵੰਤ ਮਾਨ ਜਿਹੜੀ ਸਰਕਾਰ ਹੈ ਉਹਨਾਂ ਦਾ ਵੀ ਫੇਲੀਅਰ ਹੈ, ਕਿਉਂਕਿ ਉਹਨਾਂ ਨੇ ਵੀ ਐਸਐਸਪੀ ਜਿਹੜਾ ਮੋਹਾਲੀ ਉਹਨਾਂ ਨੇ ਉਹ ਕਰਿਆ ਬਈ ਤੁਸੀਂ ਇਹਨੂੰ ਬੈਰੀਕੇਡਿੰਗ ਕਰਕੇ ਕਿਸੇ ਨੂੰ ਅੰਦਰ ਨਾ ਆਉਣ ਦਿਓ। ਚੰਡੀਗੜ੍ਹ ਦੀ ਬਲੌਕੇਜ ਕਰੀ ਹੈ, ਪੂਰਾ ਚੰਡੀਗੜ੍ਹ ਬਲੌਕ ਕਰਿਆ ਹੋਇਆ ਇਸ ਟਾਈਮ ਉਹਨਾਂ ਨੇ। ਅਸੀਂ ਬੜੇ ਘੁੰਮ ਫਿਰ ਕੇ ਫੇਰ ਪਹੁੰਚੇ, 2 ਘੰਟੇ ਸਾਨੂੰ ਮੋਹਾਲੀ ਤੋਂ ਇੱਥੇ ਆਉਣ ਨੂੰ ਲੱਗ ਗਏ। ਤੇ ਬਹੁਤ ਮਤਲਬ ਮੈਂ ਤਾਂ ਸੋਚਦਾ ਹਾਂ ਵੀ ਬਹੁਤ ਵਧੀਆ ਬਈ ਪੰਜਾਬ ਜਿੰਨੇ ਵੀ ਪੰਜਾਬੀ ਸੀ ਉਹ ਇੱਕ ਇੱਕ ਹੋਕੇ ਤੇ ਇਕੱਠੇ ਹੋ ਗਏ ਅੱਜ।
ਸੋ ਬਹੁਤ ਵਧੀਆ ਤੁਸੀਂ ਗੱਲਾਂ ਬਾਤਾਂ ਕੀਤੀਆਂ। ਸੋ ਹੋਰਾਂ ਦੇ ਨਾਲ ਵੀ ਗੱਲਬਾਤ ਕਰਾਉਂਦੇ ਹਾਂ।